ਇੰਗਲੈਂਡ ਤੋਂ ਰੋਜ਼ਾਨਾ ਹੀ ਦਰਬਾਰ ਸਾਹਿਬ ਆਉਂਦਾ ਹੈ ਇਹ ਸਿੱਖ ਤੇ ਸਵੇਰੇ ਸਵੇਰੇ ਚਾਰ ਵਜੇ ਆ ਕੇ ਕਰਦਾ ਹੈ ਜੋੜਿਆਂ ਦੀ ਸੇਵਾ। ਵੇਖੋ ਨੌ ਹਵਾਈ ਜਹਾਜ਼ਾਂ ਦੇ ਮਾਲਕ ਦੀ ਇਹ ਅਨੋਖੀ ਕਹਾਣੀ ਤੇ ਕਿਵੇਂ ਦਿਨ ਚੜ੍ਹਦਿਆਂ ਸਾਰ ਇਹ ਦਰਬਾਰ ਸਾਹਿਬ ਪੁੱਜ ਜਾਂਦਾ ਹੈ ਤੇ ਆ ਕੇ ਕਿਵੇਂ ਜੋੜਿਆਂ ਦੀ ਸੇਵਾ ਜਿਹੜੀ ਹੈ ਸਵੇਰੇ ਚਾਰ ਵਜੇ ਕਰਨ ਲੱਗ ਪੈਂਦਾ। ਇਸ ਅਨੋਖੀ ਘਟਨਾ ਬਾਰੇ ਸੁਣ ਕੇ ਵੱਡੇ ਵੱਡਿਆਂ ਦੇ ਵੀ ਹੋਸ਼ ਉੱਡ ਗਏ ਸੀ ਕਿ ਅਸੀਂ ਤਾਂ ਸਿੱਖੀ ਦੇ ਨਾਲ ਜੁੜੇ ਨਹੀਂ, ਪਰ ਅੰਗਰੇਜ਼ ਦੇਖੋ ਕਿਵੇਂ ਸਿੱਖੀ ਸਰੂਪ ਦੇ ਵਿੱਚ ਨਜ਼ਰ ਆਉਂਦੇ, ਕਿਵੇਂ ਸਿੱਖੀ ਦੇ ਨਾਲ ਜੁੜੇ ਹੁੰਦੇ ਆ, ਕਿਵੇਂ ਪਰਮਾਤਮਾ ਦੇ ਨਾਲ ਅੰਗਰੇਜ਼ ਜਿਹੜੇ ਨੇ ਜੁੜ ਜਾਂਦੇ ਆ। ਇਸ ਘਟਨਾ ਨੇ ਹਰ ਕਿਸੇ ਨੂੰ ਹੈਰਾਨ ਕਰ ਦਿੱਤਾ ਸੀ। ਕਈਆਂ ਨੂੰ ਤਾਂ ਇਸ ਘਟਨਾ ਦੇ ਉੱਪਰ ਯਕੀਨ ਹੀ ਨਹੀਂ ਹੋਇਆ ਸੀ, ਪਰ ਸਬੂਤ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਮੌਜੂਦ ਸਟਾਫ ਦੇ ਵੱਲੋਂ ਦਿੱਤਾ ਗਿਆ, ਵੱਡਾ ਬਿਆਨ ਵੀ ਦਿੱਤਾ ਗਿਆ ਸੀ ਸਟਾਫ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਲੈ ਕੇ। ਦਰਅਸਲ ਇੰਗਲੈਂਡ ਦੇ ਵਿੱਚ ਵਿਕਟਰ ਦੇ ਨਾਲ ਕੰਮ ਕਰਦੇ ਹਰਸਿਮਰਨ ਸਿੰਘ ਨੇ ਕੁਝ।